ਤੋਂ ਵੱਡਾ ਮਸਲਾ ਮੱਝ ਸੂਣ ਤੋਂ ਬਾਅਦ ਜੇਰ ਸੁਟਾਣ ਦਾ ਹੁੰਦਾ ਏ। ਜਦੋਂ ਤੱਕ ਜਾਨਵਰ ਜੇਰ ਨਹੀਂ ਸੁੱਟਦਾ, ਇਹ ਹੀ ਸਮਝੋ ਕਿ ਮੱਝ ਗਾਂ ਸੂਈ ਨਹੀਂ ਪੂਰੀ, ਉਹ ਜੇਰ ਸੁੱਟਣ ਨਾਲ ਸੂੰਦੀ ਏ। ਕਰਨਾ ਕੀ ਏ, ਬਲਕਿ ਤੇ 70-80% ਇਹ ਹੀ ਹੁੰਦਾ ਕਿ ਜੇਰ ਜਾਨਵਰ ਸੁੱਟ ਦਿੰਦਾ ਤਕੜਾ। ਅਗਰ ਜਾਨਵਰ ਜੇਰ ਨਹੀਂ ਸੁੱਟਦਾ, ਗਾਂ ਏ ਜਾਂ ਮੱਝ ਏ, ਇਸ ਤਰ੍ਹਾਂ ਇਹਨੇ ਬੱਚਾ ਦੇ ਦਿੱਤਾ, ਬੱਚਾ ਦੇਣ ਤੋਂ ਬਾਅਦ ਇਹਨੂੰ ਕੋਈ ਸਾਫ਼ ਜਗ੍ਹਾ ਦੇ ਉੱਤੇ ਰੱਖ ਕੇ ਤੇ ਬੱਚੇ ਨੂੰ ਇਹ ਚੱਟੇ ਮੱਝ, ਉਹ 15-20 ਮਿੰਟ ਚੰਗੀ ਤਰ੍ਹਾਂ ਸਾਫ਼ ਕਰੇ ਬੱਚੇ ਦਾ, ਉਹਨੂੰ ਪਤਾ ਲੱਗੇ। ਉਸ ਤੋਂ ਬਾਅਦ ਦੋਸਤੋ ਪੱਠਿਆਂ ਤੇ ਇਹਨੂੰ ਬੰਨ੍ਹ ਦੇਣਾ। ਪਾਣੀ ਸ਼ਾਣੀ ਗਰਮੀ ਹੋਏ ਤੇ ਡਾਹਣਾ, ਸਰਦੀ ਹੋਏ ਤੇ ਨਹੀਂ ਡਾਹਣਾ, ਜਾਨਵਰ ਠੰਡਾ ਹੋ ਜਾਂਦਾ। ਪੱਠਿਆਂ ਤੇ ਬੰਨ੍ਹ ਕੇ ਰੱਜ ਕੇ ਜਾਨਵਰ ਸੂਣ ਤੋਂ ਬਾਅਦ ਅੱਧਾ ਘੰਟਾ ਪੱਠੇ ਖਾਏ। ਉਸ ਤੋਂ ਬਾਅਦ 1 ਘੰਟੇ ਤੋਂ ਪਹਿਲੋਂ ਪਹਿਲੋਂ ਜਾਨਵਰ ਦੀ ਚੁਆਈ ਕਰ ਦੇਣੀ ਏ। ਬੱਚੇ ਨੂੰ ਪਹਿਲੋਂ ਰਝਾਣਾ। ਪਹਿਲੀ ਚੁਆਈ 'ਚ ਹਮੇਸ਼ਾ ਬੱਚੇ ਨੂੰ ਤਰੀਕੇਕਾਰ ਨਾਲ ਦੁੱਧ ਪਿਲਾਣਾ, ਕਿਉਂਕਿ ਪਹਿਲੀ ਚੁਆਈ 'ਚ ਬੱਚਾ ਜਾਚ ਸਿੱਖਦਾ ਸਹੀ ਦੁੱਧ ਪੀਣ ਦੀ। ਉਹਦੇ ਤੇ ਕੋਈ 10-20 ਮਿੰਟ ਮਿਹਨਤ ਕਰਨੀ ਏ, ਅਗਰ ਬੱਚਾ ਓਡੀ ਸਪੀਡ ਦੇ ਨਾਲ ਜਿਹੜਾ ਉਹ ਨਾ ਖਾਏ ਤੇ। ਇਸ ਤਰ੍ਹਾਂ ਵੇਖੋ, ਜਿਸ ਤਰ੍ਹਾਂ ਇਹ ਪਿਸ਼ਾਬ ਕਰਨ ਡਈ ਏ ਜਾਂ ਜਿਹੜਾ ਬੱਚੇ ਵਾਲਾ ਉੱਤੇ ਹੁੰਦਾ ਕਵਰ, ਉਹ ਬਾਹਰ ਕੱਢਣ ਡਈ ਏ, ਇਹਦੇ ਚਾਂਸ ਹੁੰਦੇ ਨੇ ਜਲਦੀ ਸੁੱਟ ਦੇਣਾ। ਅਗਰ ਜਾਨਵਰ ਜਦੋਂ ਪੱਠੇ ਸ਼ੱਠੇ ਖਾ ਲਏ ਨੇ, ਬੰਨ੍ਹ ਦਿੱਤਾ, ਘੰਟੇ ਡੇਢ 'ਚ ਜੇਰ ਨਹੀਂ ਸੁੱਟਦਾ, ਉਹਨੂੰ ਤੁਸੀਂ 5 ਤੋਂ 6 ਸੀਸੀ ਆਕਸੀਟੋਸਿਨ ਜਿਹੜਾ ਉਹ ਟੀਕਾ ਲਾ ਦੇਣਾ, ਉਹਦੇ ਨਾਲ ਜਾਨਵਰ ਜੇਰ ਸੁੱਟੇਗਾ। ਫੇਰ ਨਹੀਂ ਸੁੱਟਦਾ, 2-3 ਘੰਟੇ ਤੱਕ ਵੇਟ ਕਰਨਾ। ਉਸ ਤੋਂ ਬਾਅਦ ਤੁਸੀਂ ਖੁਰਾਕ ਲੈਣੀ ਏ ਗਰਮ, ਅੱਧਾ ਕਿਲੋ ਗੁੜ ਲੈ ਲੈਣਾ, ਵਿੱਚ ਉਹਦੇ ਗੰਢੇ ਕੋਈ ਕਿਲੋ ਕੁ ਪਾ ਲੈਣੇ ਨੇ, ਜਵੈਣ ਲੈ ਲੈਣੀ ਏ ਪਾ, ਉਹ ਪਾਣੀ ਏ, ਪਾ ਜਿਹੜੀ ਉਹਦੇ ਵਿੱਚ ਹਾਲੋ ਪਾਣੀ ਏ, ਅੱਧ ਪਾ ਜਿਹੜਾ ਉਹ ਜ਼ੀਰਾ ਪਾਣਾ, 10 ਡਿਸਪਰਿਨ ਦੀਆਂ ਗੋਲੀਆਂ ਪਾ ਲੈਣੀਆਂ। ਉਹਨਾਂ ਨੂੰ ਮਿਕਸ ਕਰਕੇ ਕੋਈ ਗੋਲੀ ਵੰਡਾ ਕਿਸੇ ਕੋਲ ਕਿਸੇ ਤਰ੍ਹਾਂ ਦਾ ਵੀ ਹੋਏ, ਉਹ 2-3 ਕਿਲੋ ਉਹਦੇ ਅੱਗੇ ਪਾ ਕੇ ਤੇ ਆਹ ਮਾਲ ਜਿਹੜਾ ਉਹਨੂੰ ਮੂੰਹ 'ਚ ਪੇੜਾ ਬਣਾ ਕੇ ਖਵਾ ਦੇਣਾ। ਇਸ ਤੋਂ ਬਾਅਦ ਅੱਲਾ ਦੇ ਫਜ਼ਲ ਨਾਲ ਜਾਨਵਰ ਜੇਰ ਸੁੱਟ ਜੇਗਾ। 100 ਚ ਕੋਈ ਇੱਕ ਅੱਧਾ ਕੇਸ ਅਗਰ ਰਹਿ ਜੇ ਤੇ ਆਪੀ ਕਾਰ ਉਸਤਾਦੀਆਂ ਤੇ ਮਾਸਟਰ ਨਹੀਂ ਬਣਨਾ, ਡਾਕਟਰ ਨੂੰ ਫੌਰੀ ਬੁਲਾਣਾ, ਆ ਕੇ ਤੇ ਡਾਕਟਰ ਜੇਰ ਦਾ ਫਿਰ ਜਿਹੜਾ ਨਾ ਅਗਲਾ ਹੱਲ।